ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। Nawanshahr Doaba YouTube channel ਤੇ ਅਕਸਰ ਹੀ ਤੁਹਾਨੂੰ ਹਰ ਜੋ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਹਨ, ਦਿਖਾਏ ਜਾਂਦੇ ਹਨ। ਅੱਜ ਅਸ਼ਟਮੀ ਮੌਕੇ ਕੰਜਕ ਪੂਜਨ ਕੀਤਾ ਗਿਆ। ਆਓ ਦੇਖਦੇ ਹਾਂ ਇਸ ਦੀ ਇੱਕ ਰਿਪੋਰਟ। ਅੱਜ ਅਸ਼ਟਮੀ ਦੇ ਸੰਬੰਧ ਦੇ ਵਿੱਚ ਹਰ ਥਾਂ ਕੰਜਕ ਪੂਜਨ ਜਿਹੜਾ ਹੋ ਰਿਹਾ ਆ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਦਿਨ ਤਿਉਹਾਰ ਤੇ ਜਿਹੜੀ ਆ ਉਹ ਕਵਰੇਜ ਜਿਹੜੀ ਆ ਦਿਖਾਈ ਜਾਵੇ। ਤੁਸੀਂ ਦੇਖ ਰਹੇ ਹੋ ਅੱਜ ਅਸ਼ਟਮੀ ਦੇ ਮੌਕੇ ਦੇ ਉੱਪਰ ਕੰਜਕ ਪੂਜਨ, ਕੰਜਕਾਂ ਬਿਠਾਈਆਂ ਗਈਆਂ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਤੇ ਹਰ ਦਿਨ ਤਿਉਹਾਰ, ਹਰ ਪ੍ਰੋਗਰਾਮ, ਹਰ ਗਤੀਵਿਧੀ ਜਿਹੜੀ ਆ ਉਹ ਦਿਖਾਉਂਦੇ ਰਹੀਏ। ਪਰ ਸਾਡੀ ਇੱਕ ਬੇਨਤੀ ਵੀ ਆ ਕਿ ਤੁਸੀਂ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖ ਰਹੇ ਹੋ ਅਸ਼ਟਮੀ ਮੌਕੇ ਕੰਜਕ ਪੂਜਨ।
ਜੈਕਾਰਾ ਜਵਾਲਾ ਜੀ ਮਾਂ ਦਾ।
ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ। ਜੈਕਾਰਾ ਮਾਤਾ ਜਵਾਲਾ ਜੀ ਦਾ। ਔਰ ਕੰਜਕ ਪੂਜਨ ਵੇਲੇ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਮੌਕੇ ਦੇ ਉੱਪਰ ਛੋਟੀ ਛੋਟੀਆਂ ਜਿਹੜੀਆਂ ਕੰਜਕਾਂ ਉਹਨਾਂ ਨੂੰ ਬਿਠਾਇਆ ਜਾਂਦਾ ਆ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।
ਖਾਓ ਮਾਸੀ।
ਜੈ ਦੇਵੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਆਸ਼ੀਰਵਾਦ ਦੇ ਦਿਓ, ਆਸ਼ੀਰਵਾਦ ਦੇ ਦਿਓ।
ਬੋਲ ਸੱਚੇ ਦਰਬਾਰ ਕੀ ਜੈ। ਤੁਸੀਂ ਦੇਖ ਸਕਦੇ ਹੋ ਕੰਜਕ ਪੂਜਨ ਵੇਲੇ ਜਿਹੜਾ ਜੋਤ ਜਗਾਈ ਜਾਂਦੀ ਆ, ਧੂਫ ਅਗਰਬੱਤੀ ਕੀਤਾ ਜਾਂਦਾ। ਔਰ ਜੈਕਾਰਾ ਸ਼ੇਰਾਂ ਵਾਲੀ ਦਾ,
ਦਰਬਾਰ ਕੀ ਜੈ।
ਜੈਕਾਰਾ ਵੈਸ਼ਨਵੀ ਮਾਤਾ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਚਲੋ ਚਲੋ, ਹੁਣ ਸਾਡੇ ਘਰ ਆ ਜਾਣਾ।
ਤੁਸੀਂ ਦੇਖ ਸਕਦੇ ਆ ਨੰਨੀਆਂ ਮੁੰਨੀਆਂ ਛੋਟੀ ਛੋਟੀਆਂ ਜਿਹੜੀਆਂ ਬੱਚੀਆਂ ਆ, ਕੰਜਕਾਂ ਜਿਹੜੀਆਂ ਆ, ਇੱਥੇ ਆਈਆਂ ਹੋਈਆਂ ਨੇ। ਇਹਨਾਂ ਨੂੰ ਵੀ ਪਤਾ ਆ ਕਿ ਕੰਜਕ ਪੂਜਨ ਵਾਲੇ ਦਿਨ ਜਿਹੜਾ ਆ ਕਿ ਸਾਨੂੰ, ਦੇਖੋ ਹੱਥ ਜੋੜੇ ਨੇ ਉਸਨੇ, ਇਹਦਾ ਮਤਲਬ ਹੈ ਕਿ ਸਭ ਕੁਝ ਕੰਜਕਾਂ ਜਿਹੜੀਆਂ ਇਹ ਸਮਝਦੀਆਂ ਨੇ। ਤੁਸੀਂ ਦੇਖ ਸਕਦੇ ਹੋ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ Nawanshahr Doaba YouTube channel ਤੇ ਤੁਹਾਨੂੰ ਹਰ ਗਤੀਵਿਧੀ ਤੁਸੀਂ ਦੇਖ ਸਕਦੇ ਹੋ ਕੰਜਕਾਂ ਜਿਹੜੀਆਂ, ਔਰ ਤੁਸੀਂ ਦੇਖ ਸਕਦੇ ਹੋ ਕਿਤੇ ਫਰੂਟੀਆਂ, ਕਿਤੇ ਕੋਲਡ ਡਰਿੰਕ, ਮਤਲਬ ਕਹਿੰਦਾ ਹੈਗਾ ਕਿ ਹਰ ਥਾਂ ਤੇ ਜਿਹੜਾ ਆਪਣੀ ਆਪਣੀ ਸ਼ਰਧਾ ਮੁਤਾਬਕ ਕੰਜਕ ਪੂਜਣ ਮੌਕੇ ਜਿਹੜਾ ਉਹ ਵਰਤਾਇਆ ਜਾਂਦਾ ਆ। ਔਰ ਦੇਖ ਸਕਦੇ ਹੋ ਤੁਸੀਂ ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਕੰਜਕਾਂ ਆ, ਔਰ ਦੇਖ ਪਾ ਰਹੇ ਹੋ।
ਅਰੇ ਉੱਚੀ ਬੋਲੋ, ਮਾਤਾ ਨੂੰ ਪਤਾ ਲੱਗੇ ਜਕਾਰਾ।
ਜਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਸ੍ਰਿਸ਼ਟੀ ਤੇਰੇ ਇੱਧਰ ਹੀ ਕਰ ਦਵਾਂ ਇੱਕ ਦਿਨ।
ਨਹੀਂ ਨਹੀਂ, ਹੁਣ ਬਾਬਾ ਦੇ
ਔਰ ਹਰ ਥਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਆਪਣੀ ਆਪਣੀ ਸ਼ਰਧਾ ਦੇ ਅਨੁਸਾਰ, ਇੱਛਾ ਦੇ ਅਨੁਸਾਰ, ਕਿਤੇ ਫਰੂਟੀ, ਕਿਤੇ ਕੋਲਡ ਡਰਿੰਕ, ਮਤਲਬ ਆਪਣੇ ਆਪਣੇ ਹਿਸਾਬ ਦੇ ਨਾਲ ਜੋ ਵੀ ਉਹਨਾਂ ਦੀ ਸ਼ਰਧਾ ਹੁੰਦੀ ਆ, ਕੰਜਕਾਂ ਨੂੰ ਜਿਹੜਾ ਆ ਇਹ ਦਿੱਤਾ ਜਾਂਦਾ ਆ।
ਚਲੋ ਮੈਂ ਸਾਡੇ ਜਾਣਾ, ਠੀਕ ਹੈ ਵੀ।
ਔਰ ਇੱਕ ਹੋਰ ਗੱਲ ਆ, ਕਿਉਂਕਿ ਕੰਜਕਾਂ ਦਾ ਅੱਜ ਇੰਨੀ ਮਾਨਤਾ ਆ ਕਿ ਦੂਸਰੇ ਘਰ ਵਾਲੇ ਫਿਰ ਪਹਿਲ ਪਹਿਲਾਂ ਹੀ ਆ ਕੇ ਆ ਜਾਂਦੇ ਨੇ, ਫਿਰ ਤੀਸਰੇ ਘਰ ਵਾਲੇ ਪਹਿਲਾਂ ਹੀ ਆ ਜਾਂਦੇ ਨੇ। ਮਤਲਬ ਕੀ ਆ ਕਿ ਇੱਕ ਗੱਲ ਜ਼ਰੂਰ ਹੈਗੀ ਆ ਕਿ ਸੀਰੀਅਲ ਵਾਈਜ਼ ਜਿਹੜੀ ਆ ਕੰਜਕਾਂ ਨੇ ਹਰ ਜਗ੍ਹਾ ਜਿਹੜੀ ਆ ਉਹ ਆਪਣੀ ਹਾਜ਼ਰੀ ਵੀ ਲਵਾਉਣੀ ਹੁੰਦੀ ਆ। ਅਤੇ ਇਸ ਕਰਕੇ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪ੍ਰੋ- ਹਰ ਮਤਲਬ ਦਿਨ ਤਿਉਹਾਰ ਜਿਹੜਾ ਆ, ਜੋ ਵੀ ਹੁੰਦਾ ਆ, ਜਿੰਨੇ ਵੀ ਤਿਉਹਾਰ ਹੁੰਦੇ ਨੇ, ਉਹ ਤੁਹਾਨੂੰ ਜਿਹੜੇ ਆ Nawanshahr Doaba YouTube channel ਦੇ ਉੱਪਰ ਦਿਖਾਏ ਜਾਣ। ਔਰ ਇਸ ਤੋਂ ਬਾਅਦ ਦੇ ਵਿੱਚ ਹੁਣ ਕੰਜਕਾਂ ਜਿਹੜੀਆਂ ਅਗਲੇ ਘਰ ਦੇ ਵਿੱਚ ਜਾਣਗੀਆਂ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ।
ਜੈ ਮਾਤਾ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।